ਤੇ ਇੱਥੇ ਸੰਗਤਾਂ ਨੂੰ ਬਹੁਤ ਘੱਟ ਪਤਾ ਮੇਰੇ ਹਿਸਾਬ ਨਾਲ ਇਹਦੇ ਬਾਰੇ ਨਾ। ਇੱਥੇ ਸਵਰਗ ਨਾਲੋਂ ਘੱਟ ਥੋੜੀ ਆ, ਸ਼ੁੱਧ ਹਵਾ ਮਿਲਦੀ ਤੁਹਾਨੂੰ, ਪਿਓਰ ਪਾਣੀ ਮਿਲਦਾ ਤੁਹਾਨੂੰ ਨਾ। ਸਵੇਰੇ ਉੱਠਦੇ ਆ ਤਾਂ ਇਹ ਚਿੜੀਆਂ ਦੀਆਂ ਆਵਾਜ਼ਾਂ ਤੁਹਾਡੇ ਕੰਨਾਂ 'ਚ ਪੈਂਦੀਆਂ। ਆਹ ਰਾਹ ਆ ਜੀ ਗੱਡੀ ਆਉਣ ਨੂੰ, ਤੇ ਗੌਰ ਨਾਲ ਜਰਾ ਦੇਖ ਲਓ। ਵਧੀਆ ਹੋਇਆ ਆਪਾਂ ਗੱਡੀ ਨਹੀਂ ਲੈ ਕੇ ਆਏ।
ਉਹ ਬੱਕਰਾ ਮਤਲਬ ਬਾਬਾ ਉਹਦੇ ਵਿਕਰੂਪ ਦਾ, ਉਹ ਬੱਕਰਾ ਇੱਥੇ ਦੇ ਬਣਿਆ ਵੀ ਉਹ ਲਹਿੜੀਏ ਸਿੱਧੇ ਨਿਕਲ ਗਿਆ ਜਾ।
ਆ ਜਾਓ, ਚੱਲ ਚਲੋ ਬਜ਼ੁਰਗਾਂ ਨੂੰ ਮਿਲ ਲੈਂਦੇ। ਬਜ਼ੁਰਗ ਤਾਂ ਸਾਡੀ ਰੂਹ ਦੀ ਖੁਰਾਕ ਆ। ਉਹ ਪੁੱਤਰ, ਉਹ ਕਿੱਦਾਂ ਦਿਖਾਈ, ਤੇਰਾ ਵੀ ਨੱਕ ਪਹਿਲਾਂ ਇਦਾਂ ਹੀ ਹੁੰਦਾ ਸੀ। ਅੱਛਾ, ਤੈਨੂੰ ਕਹਿੰਦਾ ਮੈਂ।
ਤੁਹਾਨੂੰ ਕਿੱਦਾਂ ਪਤਾ ਇਹਦਾ ਨਾਂ ਰਕੇਸ਼ ਹੈ ਤਾਂ ਮੁਕੇਸ਼?
ਇਹ ਭਾਜੀ ਕਾਮਨ ਸੈਂਸ, ਕਾਮਨ।
ਤੁਹਾਨੂੰ ਕਿੱਦਾਂ ਪਤਾ?
ਉਹਦਾ ਨੱਕ ਲਿਬੜਿਆ ਆ।
ਥੱਲੇ ਦੀ ਨਾ।
ਉਹਦਾ ਨੱਕ ਲਿਬੜਿਆ ਆ। ਆ ਦੇਖਿਓ, ਇਹ ਵੀ ਜੋੜਾ ਹੀ ਲੱਗਦਾ। ਜਿਹੜਾ ਤੁਹਾਡੇ ਘਰ ਆ ਨਾ, ਆ ਘਰ ਬਹੁਤ ਸੋਹਣੇ ਲੱਗਦੇ ਯਾਰ। ਆ ਜਿਹੜੀਆਂ ਝੌਂਪੜੀਆਂ ਬਣੀਆਂ ਆ ਨਾ, ਕੋਈ ਵੀ ਨਹੀਂ, ਭੁਲੇਖਾ ਹੀ ਪੈ ਗਿਆ। ਬਾਬਾ ਜੀ, ਦਾੜ੍ਹੀ ਤਾਂ ਸੈੱਟ ਕਰਕੇ ਰੱਖਿਆ ਕਰੋ, ਫੇਰ ਹੀ ਡਰਨਾ ਨਿਆਣਿਆਂ ਨੇ।
ਉਹ ਜੰਗਲੀ ਬਾਬੇ ਆ, ਜੰਗਲੀ।
ਅਸੀਂ ਸ਼ਹਿਰੀ ਬਾਬੇ ਆ।
ਸ਼ਹਿਰੀ ਹੈ।
ਉਹ ਕੁਰਸੀਆਂ ਕੀ ਕਰਨੀਆਂ? ਹੋਰ ਬਜ਼ੁਰਗੋ, ਕੀ ਹਾਲ ਆ? ਹੋਰ ਠੀਕ ਠਾਕ? ਸਿਹਤਾਂ?
ਮੰਜੇ ਪੇ।
ਉਹ ਕੋਈ ਗੱਲ ਨਹੀਂ ਬਜ਼ੁਰਗੋ, ਗੱਲੇ ਹੀ ਕੋਈ। ਗਹਿਰਾ ਸਿੱਧ ਦਰਸ਼ਨ ਕਰ ਲਏ ਆ। ਉਹ ਸਾਹਮਣੇ ਕਿਹੜਾ ਤੇਰਾ ਉਹ ਜਿਹੜਾ ਸ਼ਹਿਰ ਕਿਹੜਾ ਆ? ਅੱਛਾ, ਮਾਤਾ ਨੈਣਾ ਦੇਵੀ।
ਮਾਤਾ ਨੈਣਾ ਦੇਵੀ ਟਿੱਲੇ ਤੇ।
ਅੱਛਾ, ਟਿੱਲੇ ਤੇ, ਠੀਕ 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 ਠੀਕ। ਕਿਆ ਬਾਤ ਹੈ। ਤੇ ਲਓ ਜੀ, ਹੁਣ ਆਪਾਂ ਚੱਲੇ ਆ। ਲਾਗੇ ਰਹੋ ਤੁਸੀਂ, ਦੂਰ ਦੂਰ ਨੱਠੀ ਜਾਂਦੇ ਆ।
ਇੱਥੇ ਬੰਨ ਕੇ ਤੁਰਿਆ ਸੀ, ਦੇਖ ਲਓ ਥੱਲੇ ਨੂੰ।
ਕੌਣ ਜੀ?
ਭਰਥਰੀ ਨਾਥ ਦਾ ਘੋੜਾ ਹੈ ਇਹ।
ਅੱਛਾ, ਭਰਥਰੀ ਨਾਥ ਦਾ ਘੋੜਾ।
ਹਾਂਜੀ, ਇਹ ਥੱਲੇ ਗੁਫਾ ਤਾਂ ਬਣਾਈ ਸੀ ਇਹਨੇ।
ਭਰਥਰੀ ਨਾਥ ਦਾ ਘੋੜਾ।
ਅੱਛਾ ਜੀ।
ਹਾਂਜੀ, ਹਾਂਜੀ।
ਵਾਹ ਜੀ ਵਾਹ, ਕਿਆ ਬਾਤ ਹੈ।
ਸਟਾਪ ਕੋ ਤਾਂ ਹੁਆ ਥੱਲੇ ਜਾ ਕੇ।
ਅੱਛਾ ਜੀ, ਵਾਹ।
ਸਾਡੇ ਬਜ਼ੁਰਗ ਨੂੰ ਜ਼ਿਆਦਾ ਪਤਾ ਸਾਡੇ ਨਾਲੋਂ।
ਕਿੱਥੇ ਬਜ਼ੁਰਗ ਕਿੱਥੇ ਆ?
ਆਂਗਣ ਚ ਆ ਜਾਓ।
ਆ ਜਾਓ, ਚੱਲ ਚਲੋ ਬਜ਼ੁਰਗਾਂ ਨੂੰ ਮਿਲ ਲੈਂਦੇ। ਬਜ਼ੁਰਗ ਤਾਂ ਸਾਡੀ ਰੂਹ ਦੀ ਖੁਰਾਕ ਆ। ਚਲੋ, ਮੈਨੂੰ ਤਾਂ ਜਿਹੜਾ ਤੁਹਾਡੇ ਘਰ ਆ ਨਾ, ਆ ਘਰ ਬਹੁਤ ਸੋਹਣੇ ਲੱਗਦੇ ਯਾਰ। ਆ ਜਿਹੜੀਆਂ ਝੌਂਪੜੀਆਂ ਬਣੀਆਂ ਆ ਨਾ, ਕਿਆ ਬਾਤ ਹੈ।
ਕੁਰਸੀਆਂ ਲਿਆਂਦੇ।
ਉਹ ਕੁਰਸੀਆਂ ਕੀ ਕਰਨੀਆਂ? ਹੋਰ ਬਜ਼ੁਰਗੋ, ਕੀ ਹਾਲ ਆ? ਹੋਰ ਠੀਕ ਠਾਕ? ਸਿਹਤਾਂ?
ਕੁਰਸੀ ਲਿਆਤੀ।
ਮੰਜੇ ਪੇ।
ਉਹ ਕੋਈ ਗੱਲ ਨਹੀਂ ਬਜ਼ੁਰਗੋ, ਗੱਲੇ ਹੀ ਕੋਈ ਨਹੀਂ। ਉਹ ਪੁੱਤਰ, ਉਹ ਕਿੱਦਾਂ ਦਿਖਾਈ, ਤੇਰਾ ਵੀ ਨੱਕ ਪਹਿਲਾਂ ਇਦਾਂ ਹੀ ਹੁੰਦਾ ਸੀ। ਅੱਛਾ, ਤੈਨੂੰ ਕਹਿੰਦਾ ਮੈਂ, ਲਾਗੇ ਕਰ ਜਰਾ। ਹੈਲੋ।
ਇਹ ਜੋੜੂ ਹੈ ਜੀ, ਦੋ ਹੈ।
ਹਾਂਜੀ, ਅੱਛਾ, ਜੋੜੂ ਆ, ਜੋੜੂ। ਦੂਜਾ ਜੋੜੂ ਕਿੱਥੇ ਆ?
ਉਹ ਅੱਗੋਂ।
ਉਹ ਆ ਜਾ ਪੁੱਤਰ, ਆ ਜਾ, ਆ ਜਾ।
ਦੇਖੇ ਕੁੱਤਾ ਪਈ ਨਾ।
ਆ ਜਾ, ਆ ਜਾ ਪੁੱਤ, ਹੌਲੀ ਹੌਲੀ।
ਇਹ ਦੇਖ, ਇਹ ਜੋੜੂ ਹੈ, ਇਹ ਦੋਨੇ।
ਆ ਬੀਬੀਆਂ।
ਉਹ ਕਿੱਦਾਂ ਪੁੱਤਰਾ?
ਜੈ ਕਰ ਦੇ।
ਲੈ, ਉਹ ਕੀ ਹੋਇਆ ਓਏ?
ਇੱਥੇ ਬੈਠੋ ਦੋ ਭਾਈ।
ਕੀ ਹੋਇਆ?
ਇਹ ਥੋੜਾ ਮੋਟਾ, ਇਹ ਥੋੜਾ ਪਤਲਾ ਨਾ।
ਇਹ ਛੋਟਾ, ਉਹ ਵੱਡਾ।
ਇਹ ਛੋਟਾ। ਕੀ ਨਾਂ ਇਹਨਾਂ ਦਾ?
ਇੱਕ ਇਹਦਾ ਦਿਨੇਸ਼ ਹੈ, ਇੱਕ ਇਹਦਾ ਮੁਕੇਸ਼ ਹੈ ਇਹ ਜੀ।
ਇਹਨਾਂ ਦਾ
ਅੱਛਾ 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 ਅੱਛਾ। ਉਹ ਕਿੱਦਾਂ ਹੋਏ ਮੁਕੇਸ਼, ਕਾਇਮ ਆ?
ਹਾਂ, ਰਕੇਸ਼ ਕਿਹੜਾ, ਮੁਕੇਸ਼ ਕਿਹੜਾ? ਤੁਹਾਨੂੰ ਕਿੱਦਾਂ ਪਤਾ ਇਹਦਾ ਨਾਂ ਰਕੇਸ਼ ਹੈ ਤਾਂ ਮੁਕੇਸ਼?
ਇਹ ਭਾਜੀ ਕਾਮਨ ਸੈਂਸ ਕਾਮਨ।
ਤੁਹਾਨੂੰ ਕਿੱਦਾਂ ਪਤਾ?
ਉਹਦਾ ਨੱਕ ਲਿਬੜਿਆ ਆ, ਉਹਦਾ ਨੱਕ ਲਿਬੜਿਆ ਆ।
ਇਹ ਬਾਬਾ ਜੀ ਇਹਨਾਂ ਥੱਲੇ ਦੀ ਨਾ।
ਮੇਰਾ ਇੱਕ ਫਰੈਂਡ ਹੁੰਦਾ ਸੀ ਦਿਨੇਸ਼, ਉਹ ਨੜੀ ਚੋਚੋ
ਕਰੇ ਕਰੇਗਾ ਨਾ ਕਿਸਾ ਵਾਲਾ।
ਲੈ ਹੁਣੇ ਬਣ ਗਿਆ ਮਹੇਸ਼।
ਲੈ ਚੱਕੋ। ਹਾਂ।
ਲੈ ਵੇ ਲੈ, ਜੋੜੇ ਆ ਜੋੜੇ।
ਆ ਮੇਰਾ ਪੁੱਤ ਇੱਕ ਤਾਂ ਉਹ
ਇਹ ਜੋੜੇ ਆ।
ਇਹ ਡਰਦਾ, ਇਹ ਡਰਦਾ।
ਇਹ ਡਰਦਾ।
ਇਹ ਜੋੜਿਆਂ ਦੀ ਵੀ ਬਣਾ ਲੈਣੀ।
ਰੋਣ ਲੱਗ ਪਿਆ। ਆ ਜਾ।
ਇੱਧਰ ਨਾ ਇਹਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ ਬਜ਼ੁਰਗਾਂ ਨੂੰ।
ਹਾਂਜੀ, ਠੀਕ ਹੈ, ਠੀਕ ਹੈ। ਬਜ਼ੁਰਗੋ, ਆਨੰਦ ਆਇਆ ਤੁਹਾਡੇ ਏਰੀਏ 'ਚ ਆ ਕੇ ਨਾ ਜੀ।
ਅੱਛਾ ਜੀ।
ਮੈਂ ਦੂਜੀ ਵਾਰੀ ਆ ਗਿਆ। ਉਦੋਂ ਜਿੱਦਣ ਪਹਿਲਾਂ ਇੱਥੇ ਕਥਾ ਨਹੀਂ ਸੀਗੀ, ਮੈਂ ਉਦਣ ਆਇਆ ਸੀਗਾ ਤੇ ਅੱਜ ਵੀ ਆਏ ਆ, ਬਹੁਤ ਵਧੀਆ ਲੱਗਾ ਆ ਕੇ।
ਹਾਂ ਹਾਂ।
ਬੈਠੋ ਜੀ ਜਰਾ।
ਲੈ
ਹਾਂਜੀ।
ਮੈਂ ਬੈਠੋ।
ਭਲਾ ਕਰੇ।
ਭਾਜੀ ਕਿੱਦਾਂ, ਠੀਕ ਆ?
ਠੀਕ ਆ ਭਾਜੀ।
ਇਹ ਭਾਜੀ ਆਪਣੇ ਆ ਸ਼ਕਲ ਮਿਲਦੀ ਆ ਯਾਰ।
ਹਾਂਜੀ ਹਾਂਜੀ, ਛੋਟੇ ਨੇ।
ਆ ਦੇਖਿਓ, ਇਹ ਵੀ ਜੋੜੇ ਹੀ ਲੱਗਦੇ, ਇਹ ਵੀ ਜੋੜੇ ਹੀ ਲੱਗਦੇ।
ਇੱਧਰ।
ਦੇਖ ਲਾ, ਇਹਦਾ ਦਿਨੇਸ਼ ਹੁਣੀ ਜੋੜੇ ਆ। ਵਧੀਆ, ਹੱਸਦੇ ਖੇਡਦੇ ਰਹੋ ਯਾਰਾ, ਇਹ ਹੀ ਪਿਆਰ ਆ ਮੇਰਾ ਭਰਾ ਨਾ,
ਹਾਂਜੀ ਹਾਂਜੀ।
ਹੋਰ ਕਿਆ ਲੈ ਜਾਣਾ।
ਹਾਂਜੀ ਹਾਂਜੀ।
ਹੈਨਾ? ਓਏ ਪੁੱਤਰ, ਕਿੱਦਾਂ?
ਬਾਬੇ ਦਾ।
ਜੈ ਕਰਦੇ।
ਉਹ ਬਸ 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 ਭਰਾਵਾ, ਬਸ ਬਸ। ਕਿਹੜੀ ਕਲਾਸ ਚ ਪੜਦਾ?
ਪੰਜਵੀਂ।
ਹਾਂ, ਪੰਜਵੀਂ ਚ। ਪਾਪੇ ਨੇ ਦੱਸਿਆ, ਤੈਨੂੰ ਚੇਤਾ ਭੁੱਲ ਗਿਆ ਸੀ।
ਇਹਨੂੰ ਵੀ ਬੁਲਾ ਲਓ, ਉਹ ਵੀ ਆਇਆ।
ਇਹ ਆਈ।
ਇਹ ਦਿਨੇਸ਼ ਕੌਣ ਹੈ? ਇਹ ਚੋਂ ਦਿਨੇਸ਼ ਕੌਣ ਆ? ਇਹ ਦਿਨੇਸ਼ ਦੇਖਿਆ, ਦਿਨੇਸ਼ ਇਹੀ ਆ।
ਲਾਓ ਕਾਮਨ ਸੈਂਸ, ਕਾਮਨ ਸੈਂਸ ਲਾਓ।
इसका क्या नाम है?
ਇਹ ਜੋੜੇ ਆ।
ਇੱਕ ਰੋਹਿਤ ਹੈ, ਇੱਕ ਰਜਤ
ਹਾਂ, ਇਹਦਾ ਕੀ ਨਾਮ?
ਜੈ ਹੋ।
ਨਹੀਂ ਨਹੀਂ, ਇਹ ਤਾਂ ਦਿਨੇਸ਼ ਹੈ। ਇਹ
ਰਜਤ।
ਰਜਤ,
ਹੁਣੀ ਤਾਂ ਮਹੇਸ਼ ਕੌਣ ਸੀ ਫੇ?
ਇੱਕ ਰੋਹਿਤ ਹੈ, ਇੱਕ ਰਜਿਤ ਹੈ।
ਰੋਹਿਤ ਇੱਕ ਰਜਤ।
ਹਾਂਜੀ।
ਮਹੇਸ਼ ਕੌਣ ਸੀ ਫੇ?
ਮਹੇਸ਼ ਕੌਣ ਸੀ? ਕੋਈ ਵੀ ਨਹੀਂ,
ਹਾਂਜੀ।
ਭੁਲੇਖਾ ਹੀ ਪੈ ਗਿਆ।
ਛੋਟੇ ਨਿਆਣੇ ਨੂੰ ਕੀ ਨਾਂ ਰੱਖ ਦਿੰਦੇ ਆ।
ਉਹ ਬਸ ਪਿਆਰ ਨਾਲ ਰੱਖਤਾ ਆਪਾਂ ਨਾ, ਗੱਲ ਆ ਕੋਈ
ਬਸ ਆ ਬਸ।
ਹਾਂਜੀ ਹਾਂਜੀ।
ਇਧਰ। ਸੋਨੂ, ਮੋਨੂ, ਸੋਨੂ, ਟੋਨੂ, ਟੋਨੀ, ਟੋਨੂ ਨਹੀਂ ਟੋਨੂ।
ਆ।
ਬਾਬਾ ਆ ਜਾ।
ਇਹ ਆਇਓ ਬਾਬਾ ਜੀ।
ਪਤਾ ਕੀ ਗੱਲ ਆ, ਮਾੜਾ ਮਾੜਾ ਹੱਸਣਾ ਖੇਡਣਾ ਵੀ ਜ਼ਰੂਰੀ ਆ,
ਅੱਜ ਮੈਂ ਉਹਨਾਂ
ਹਾਂਜੀ ਹਾਂਜੀ।
ਹੈਨਾ?
ਇੱਧਰ ਹੀ ਰਹਿਣਾ, ਰਹਿਣ
ਹਾਂਜੀ।
ਇਹ ਰੂਹ ਦੀ ਖੁਰਾਕ ਆ ਜਿਹੜਾ ਨਾ,
ਦੇ ਫਿਰ।
ਹਾਂਜੀ।
ਰੂਹ ਦੀ ਖੁਰਾਕ ਆ ਭਗਤੀ।
ਹਾਂਜੀ ਹਾਂਜੀ।
ਲੈ ਮੈਂ ਕਿਆ ਨਹੀਂ ਸਾਡੇ ਕੋਲ ਯਾਰ।
ਇਹ ਜਿਹੜੀ ਸਾਡੇ ਸਰੀਰ ਦੀ ਖੁਰਾਕ ਆ, ਇਹ ਤਾਂ ਤੁਰਨਾ, ਇਹ ਵੀ ਜ਼ਰੂਰੀ ਆ, ਹੱਸਣਾ ਖੇਡਣਾ,
ਉਹ ਭਾ ਖੁੱਲ ਗਿਆ, ਭਾ ਖੁੱਲ
ਹਾਂਜੀ ਹਾਂਜੀ।
ਹੈਨਾ?
ਗਿਆ।
ਇਹ ਗੱਲ ਆ। ਓਏ ਰੋਣਾ ਨਹੀਂ ਓਏ, ਹੱਸਣਾ।
ਉਹ ਵੱਜ ਗਿਆ, ਵੱਜ ਰਜਤ ਰੋਣ ਲੱਗ ਗਿਆ।
ਚੱਕ ਕੋਈ ਨਾ, ਚੱਕ ਕੇ ਡਰਦਾ ਹੈ, ਲੈ ਯਾਰ।
ਇਹ ਨਾ ਮੇਰਾ ਬੋਲ ਭਾਰਾ ਹੈ ਨਾ, ਤਾਂ ਤਾਂ ਨਹੀਂ ਕਿਤੇ ਰੋਣ ਲੱਗ ਪਿਆ।
ਨਹੀਂ ਨਹੀਂ ਨਹੀਂ, ਇਹ
ਨਹੀਂ ਨਹੀਂ।
ਡਰਦੇ ਆ ਉਦਾਂ ਹੀ, ਇਹ ਡਰਦਾ ਹੈ।
ਉਹ ਇੱਧਰ ਬਾਬਾ ਜੀ ਨੂੰ ਦੇਖ ਕੇ ਹੋ ਗਿਆ।
ਅੱਛਾ, ਬਾਬਾ ਜੀ ਨੂੰ ਦੇਖ ਕੇ ਡਰ।
ਆ ਦਾੜੀਏ ਦੇ ਡਰ ਜਾਂਦੇ ਨਾ ਇਹ।
ਬਾਬਾ ਜੀ ਤੇ ਦਾ
ਬਾਬਾ ਜੀ ਦਾੜੀ ਤਾਂ ਸੈੱਟ ਕਰਕੇ ਰੱਖਿਆ ਕਰੋ, ਫੇਰ ਹੀ ਡਰਨਾ ਨਿਆਣਿਆਂ ਨੇ।
ਉਹ ਜੰਗਲੀ ਬਾਬੇ ਆ, ਜੰਗਲੀ।
ਅਸੀਂ ਸ਼ਹਿਰੀ ਬਾਬੇ ਆ।
ਤੁਸੀਂ ਸ਼ਹਿਰੀ ਆ।
ਹਾਂਜੀ।
ਚਲੋ ਵਧੀਆ, ਓਕੇ ਬਾਬਾ ਜੀ, ਬਹੁਤ ਵਧੀਆ ਲੱਗਾ ਤੁਹਾਡੇ ਇੱਥੇ ਆ ਕੇ ਨਾ ਜੀ।
ਹਾਂਜੀ।
ਮੈਂ ਇਹ ਗੁਫਾ ਬਾਰੇ ਦੱਸੋ ਕੁਝ ਸਾਨੂੰ, ਤੁਹਾਡਾ ਤਾਂ ਜਨਮ ਇੱਥੇ ਦਾ ਨਾ,
ਹਾਂਜੀ। ਜਨਮ ਸਾਡਾ ਥੱਲੇ ਡੈਮ ਦਾ ਹੀ ਹੈ।
ਪਰ ਇੱਥੇ ਰਹਿੰਦਿਆਂ ਨੂੰ ਕਿੰਨਾ ਚਿਰ ਹੋ ਗਿਆ?
ਇਹ ਡੈਮ ਉਸਤੀ ਹੈ ਨਾ।
ਇੱਥੇ ਹੋ ਗਏ ਹੋਣੇ ਕੋਈ 60-65 ਸਾਲ।
ਹਾਂ, ਤੇ ਫਿਰ ਉਹੀ ਬਹੁਤ ਚਿਰ ਹੋ ਗਿਆ।
ਹਾਂ, ਬਹੁਤ ਚਿਰ ਹੋ ਗਿਆ।
65 ਦਾ।
ਇਹਨਾਂ ਕੋ।
ਹਾਂ, ਤੇ ਦੱਸੋ ਕੋਈ ਸਾਨੂੰ ਗੁਫਾ ਬਾਰੇ,
ਗੁਫਾ ਦੇ ਬਾਰੇ ਚ ਦੱਸ ਦਿਓ ਇਹਨਾਂ ਨੂੰ ਕੋਈ ਗੱਲਬਾਤ ਨਾ।
ਕੋਈ ਸੁਣੀ ਹੋਵੇ ਕੋਈ।
ਗੁਫਾ ਦੇ ਬਾਰੇ ਚ ਐਸਾ ਜੀ, ਇਹ ਜਦ ਅਸੀਂ ਇੱਥੇ ਆਏ ਤੇ ਜੰਗਲ ਬੀਆਬਾਨ ਥਾ ਇਹ।
ਅੱਛਾ ਜੀ।
ਅੱਛਾ, ਫਿਰ ਇੱਕ ਜਣੋਲੇ ਦਾ ਬਾਹਮਣ ਆਉਂਦਾ ਹੈ ਮਹੀਨੇ ਦਾ ਇੱਕ ਤਵਾਰ ਇੱਥੇ ਧੂਪ ਕਰਨ।
ਅੱਛਾ, ਗੁਫਾ ਸੀਗੀ ਪਹਿਲਾਂ?
ਹਾਂ, ਗੁਫਾ ਥੀ ਪਹਿਲਾਂ, ਅਪਰ ਮਤਲਬ ਮੇਰੇ ਤੇਰੇ ਵਰਗਾ ਬੰਦਾ ਅੰਦਰ ਨਹੀਂ ਟੱਪ ਸਕਦਾ, ਜੱਗਾ ਨਹੀਂ ਸੀ ਕੁਝ ਵੀ।
ਅੱਛਾ।
ਫਿਰ ਇੱਥੇ ਇੱਕ ਥੱਲੇ ਦੇ ਜੱਟ ਥਾ, ਉਹ PWD ਲੱਗਿਆ ਥਾ।
ਹਾਂ।
ਫਿਰ ਉਹ ਪੱਕਿਆਂ 'ਚ ਹੋਇਆ।
ਹਾਂ।
ਮੇਰੀ ਵਰਗੀ ਜਨਾਨਾ ਥਾ, ਮੈਂ ਵੀ ਉਹਦੇ ਨਾਲ ਹੀ ਥਾ ਲੱਗਿਆ।
ਹਾਂ ਹਾਂ।
ਮੇਰੀ ਘਰ ਵਾਲੀ ਗੁਜ਼ਰ ਗਈ, ਮੈਂ ਹਟ ਗਿਆ, ਮੇਰੇ ਨਿਆਣੇ ਛੋਟੇ ਛੋਟੇ ਥੇ।
ਅੱਛਾ ਜੀ।
ਬਸ ਫਿਰ ਉਹ ਹੋਇਆ ਪੱਕਿਆਂ 'ਚ, ਪਹਿਲਾਂ ਕੱਚੇ 'ਚ ਥਾ, ਫਿਰ
ਹੂੰ।
ਉਹਦਾ ਨਾਂ ਦਾ ਮਸਤ ਰਾਮ।
ਪੱਕੇ। ਹਾਂ, ਉਹਨੂੰ 1100 ਰੁਪਏ ਤਨਖਾਹ ਲੱਗੀ ਪੱਕਿਆਂ 'ਚ।
ਹੂੰ।
ਉਹਨੂੰ ਫਿਰ ਉਹ ਜਣੋਲੇ ਦਾ ਬਾਹਮਣ ਇੱਥੇ ਸਾੜਾ ਆਉਂਦਾ ਥਾ, ਮੇਰੇ ਡੈਡੀ
ਹੂੰ।
ਦੁਪਹਿਰਾ ਕੱਟਣਾ, ਤਕਾਲਾਂ ਨੂੰ ਜਾਣਾ, ਪਿਛਲੇ ਬਜ਼ੁਰਗ ਐਸੇ ਤੇ ਬਸ ਕਾਹਲੀ ਤਾਂ ਥੀ ਨਹੀਂ ਇਹਨਾਂ ਨੂੰ। ਬਸ ਫਿਰ ਉਹ ਸਾਡੇ ਬਾਈ ਨੂੰ ਬੋਲ ਗਏ ਵੀ ਤੈਂ ਇੱਥੇ ਧੂਪ ਕਰੇ ਨਾ ਰੋਜ਼ ਇਹ ਐਤਵਾਰੇ ਵਾਲੇ ਦਿਨ। ਫਿਰ ਸਾਡੇ ਬੁੱਢੇ ਨੇ ਇੱਥੇ ਕਾਫੀ ਸਾਲ ਧੂਪ ਕੀਤਾ।
ਲੱਗੀ ਕੰਬਲ ਕੁੰਬਲ ਲੈ ਕੇ ਚੱਲਣਾ ਪੈਣਾ ਕਿ ਇਹਾਂ ਹੀ?
ਹੂੰ।
ਕਿਆ ਲੋੜ
ਫਿਰ ਉਸ 1100 ਰੁਪਈਏ ਦੇ ਮਤਲਬ
ਲੈਣੀ ਚਾਦਰ ਲੈ।
ਉੱਥੇ ਠੰਡ ਲੱਗਣੀ, ਇੱਥੇ ਹਵਾ ਹੋਣੀ।
ਇੱਕ ਮੈਂ ਲੱਗਿਆ, ਦੋ ਥੱਲੇ ਦੇ ਮਿਸਤਰੀ ਲਾਏ।
ਹੂੰ।
ਫਿਰ ਪਹਿਲਾਂ ਦਰਵਾਜ਼ਾ ਛਿੱਲ ਛਿੱਲ ਕੇ ਛਿੱਲ ਛਿੱਲ ਕੇ ਟਾਂਕੀਆਂ ਨਾਲ
ਪਾਣੀ ਪੀਓ ਭਾਈ।
ਹੂੰ।
ਮਤਲਬ ਅੰਦਰ ਇਹਨੂੰ ਇਹ ਬਣਾਇਆ। ਜਿੱਥੇ ਹੁਣ ਬਾਬੇ ਬਿਠਾਲੇ ਇਹ ਭੁਈਆਂ ਸੀ, ਇਹ ਥੜੀ ਕੋਈ ਨਹੀਂ ਸੀ।
ਹੂੰ।
ਤਾਂ ਉਹਦੇ ਥੱਲੇ ਪਿੱਛੇ ਨੂੰ ਟਰਾ ਥਾ, ਇਹ ਜਿਹਾ ਪਿਆ ਜਿਵੇਂ ਇਹ ਟਾਂਕੀ ਹੈ।
ਨਹੀਂ, ਜਿਹੜੇ ਗੁਫਾ ਕਹਿੰਦੇ ਆ ਲਹਿੜੀ ਵਾਲੇ ਬਾਬੇ ਤੱਕ ਨਿਕਲਦੀ ਸੀ,
ਹਾਂ,
ਹਾਂ, ਉਹ ਬੰਦ ਸੀ।
ਇਸ ਗੱਲ ਬਾਰੇ ਦੱਸੋ ਸਾਨੂੰ।
ਇਹ ਮਤਲਬ ਬਈ ਬੱਕਰਾ ਇੱਥੇ ਕਿਸੇ ਨੇ ਬਜੇਰ ਨਸ਼ਾ ਲਾਇਆ ਅੰਦਰ ਬਜੇਰ ਦੇ ਨਾ, ਉਹ ਬੱਕਰਾ ਮਤਲਬ ਬਾਬਾ ਉਹਦੇ ਵਿਕਰੂਪ ਥਾ, ਉਹ ਬੱਕਰਾ ਇੱਥੇ ਦੇ ਬੜਿਆ ਵੀ ਉਹ ਲਹਿੜੀਏ ਸਿੱਧੇ ਨਿਕਲ ਗਿਆ ਜਾ ਕੇ।
ਹਾਂ। ਹੂੰ। ਹੂੰ। ਵਾਹ ਜੀ ਵਾਹ, ਕਿਆ
ਹਾਂਜੀ, ਲਹਿੜੀਏ ਸਿੱਧੇ ਨਿਕਲ।
ਇਹ ਸੱਚੀ ਹੈ ਗੱਲ।
ਹਾਂਜੀ, ਬਸ ਫਿਰ ਉਹ ਪੱਥਰ ਅਸੀਂ ਮਤਲਬ ਇੱਕ ਬਾਬਾ ਥਾ ਪਰ ਖੁਲਮੀ, ਉਹ ਪੁੱਛ ਦਿੰਦਾ ਹਰ ਗੱਲਾਂ ਦੀ, ਮੰਨੇ ਤੰਨੇ ਬਾਬਾ ਥਾ।
ਠੀਕ ਠੀਕ। ਹੂੰ।
ਫਿਰ ਉਹਦੇ ਅੱਗੇ ਗਏ ਅਸੀਂ, ਫਿਰ ਉਹਨੂੰ ਬੋਲਿਆ ਭਾਈ ਐਸਾ ਹੋਣਾ, ਇਹ ਕੱਢਣਾ ਪੱਥਰ ਥਾ ਪਿੱਛੇ ਤੇ ਵੱਡਾ
ਅੱਛਾ। ਹਾਂ।
ਜਗ੍ਹਾ ਬਣਾਣੀ ਸੀ ਨਾ।
ਜਗ੍ਹਾ ਬਣਾਉਣੀ ਸੀ। ਫਿਰ ਉਹਨੂੰ ਬੋਲਿਆ ਵੀ ਇਹ ਬਾਬੇ ਤੁਸੀਂ ਇਹ ਤਾਂ ਹੱਥ ਨਹੀਂ ਲਾ ਸਕਦੇ, ਇਹਨਾਂ ਨੂੰ ਚੱਕ ਨਹੀਂ ਸਕਦੇ ਇੱਥੇ,
ਨਾ।
ਅੱਛਾ ਜੀ।
ਤਾਂ ਵੀ ਇੱਥੇ ਸੇਵਾ ਬਣਾਉਣੀ ਪਹਿਲਾਂ ਇਹਨਾਂ ਨੂੰ ਫੁੱਲਾਂ ਦੀ, ਉਹਦੇ ਪਰ ਰੱਖਣੇ, ਪਰ ਐਸੇ ਰਖਾਉਣੇ ਬਈ
ਅੱਛਾ ਜੀ। ਅੱਛਾ ਜੀ। ਆ ਜਾਓ, ਮਾੜਾ ਮਾੜਾ ਤੁਰ ਸਕਦੇ ਆ?
ਹਾਂ ਹਾਂ,
ਅੱਛਾ ਅੱਛਾ ਅੱਛਾ।
ਬਈ ਜੇ ਮਤਲਬ
ਠੁੱਠ ਲੈਣਾ ਤਾਂ।
ਜਾਓ ਆਪਾਂ ਨਾ।
ਮੈਂ
ਆਹੋ, ਬੋਲੋ ਬੋਲੋ।
ਹਾਂ, ਤੁਸੀਂ ਬੋਲੀ ਜਾਣਾ।
ਬਸ ਫਿਰ ਮਤਲਬ ਉਸ ਬਾਬੇ ਨੇ ਸਾਡੇ ਬੁੱਢੇ ਅਸੀਂ ਮਤਲਬ ਉਹ ਦਰਵਾਜ਼ਾ ਕੱਢਿਆ ਪਹਿਲਾਂ, ਦਰਵਾਜ਼ਾ ਕੱਢ ਕੇ ਫਿਰ
ਹੂੰ। ਅੱਛਾ ਜੀ।
ਉਹਦੀ ਇਜਾਜ਼ਤ ਲੈ ਕੇ ਫੁੱਲਾਂ ਦੀ ਸੇਜ ਬਣਾਈ। ਉਹਨਾਂ ਨੇ ਬੋਲਿਆ ਵੀ ਸਾਵੇਂ ਦਿਨ ਚ ਸਵੇਰ ਤੇ ਇਹ ਵੱਖ ਕਰਕੇ ਰਾਤ ਨੂੰ ਇਹ ਆਪਣੀਆਂ ਥੜੀਏ ਪਰ ਹੋਣੇ ਚਾਹੀਦੇ ਇਹ।
ਅੱਛਾ, ਉਹ ਥੜੀ ਇੱਕ ਹੋਰ ਬਣਾ ਲੈਣੀ ਆ।
ਹਾਂ,
ਅੱਛਾ।
ਆਪਣੇ ਸਥਾਨ ਪਰ ਹੋਣੇ ਚਾਹੀਦੇ।
ਪਹਿਲਾਂ ਤਾਂ ਕੱਚੇ ਰੇਤੇ 'ਚ ਥੇ ਉਹ।
ਆ ਜਾਓ ਲਾਗੇ ਆ ਜਾਓ। ਅੱਛਾ ਅੱਛਾ ਅੱਛਾ।
ਫਿਰ ਅਸੀਂ ਕੀ ਕੀਤਾ ਵੀ ਬਾਬੇ ਪਾਸੇ ਨੂੰ ਕੀਤੇ ਜੀ ਦੱਸੇ, ਦੁੱਧ ਲੱਸੀ ਨਾਲ ਨਲਵਾ ਕੇ ਨਲਵਾ ਨਲਵਾਣੇ ਦੇ ਬਾਅਦ ਫਿਰ ਅਸੀਂ ਫੁੱਲਾਂ ਦੀ ਸੇਜ ਬਣਾ ਉਹਦੇ ਪਰ ਰੱਖੇ।
ਅੱਛਾ। ਅੱਛਾ ਜੀ, ਲਾਗੇ ਨੂੰ ਆ ਜਾ ਬਾਬਿਓ। ਅੱਛਾ ਅੱਛਾ। ਹਾਂ। ਅੱਛਾ ਜੀ।
ਫਿਰ ਅਸੀਂ ਜਿਉਂ ਲੱਗੇ ਭਾਈ ਇਸ ਬਾਬੇ ਦੀ ਕਿਰਪਾ ਬਾਓ ਜੀਆਂ ਅਸੀਂ ਅੱਡੂ 24 ਅੱਡੂ ਭਰੇ ਅਸੀਂ।
ਹਾਂ ਹਾਂ। ਅੱਛਾ।
24 ਅੱਡੂ ਬੈਠ ਕੇ ਘਣ ਮਾਰਿਆ, ਮੈਂ ਮਾਰਿਆ।
ਕਣ।
ਹਾਂ, ਘਣ ਮਾਰ ਕੇ ਜਿਵੇਂ ਜਿਵੇਂ ਦੋ ਗੇੜੇ ਲੱਗੇ ਨਾ, ਉਹ ਪੱਥਰ ਦੀ ਫਾੜਾ ਹੋਈਆਂ।
ਆਇਆ। ਹਾਂ। ਜਿਹੜਾ ਪਿੱਛੇ ਪੱਥਰ ਸੀਗਾ।
ਹਾਂ, ਫਿਰ ਇਹ ਜੀ ਜਿਹੜੀਆਂ ਪੈੜੀਆਂ ਲੱਗੀਆਂ ਨਾ ਬਾਹਰ ਨੂੰ ਨਿਕਲਣ, ਇਹ ਸਭ ਉਸੀ ਪੱਥਰ ਦੀਆਂ।
ਅੱਛਾ ਜੀ। ਹਾਂ ਹਾਂ ਹਾਂ। ਅੱਛਾ।
ਹਾਂ, ਇੱਕ ਪੱਥਰ ਦੀਆਂ ਹੀ ਇਹ ਸਾਰੀਆਂ ਪੈੜੀਆਂ।
ਬੱਲੇ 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 ਬੱਲੇ।
ਹਾਂ
ਤੇ ਇਹ ਫੇਰ ਗੁਫਾ ਨਿਕਲੀ?
ਹਾਂ, ਫਿਰ ਪਿੱਛੇ ਨੂੰ ਗੁਫਾ ਗੁਫਾ ਚਲੀ ਗਈ ਅੱਗੇ ਤੱਕ।
ਇਹ ਸਾਰੀ ਗੁਫਾ ਸੀਗੀ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ,
ਬਹੁਤ।
ਫਿਰ ਅਸੀਂ ਮਤਲਬ ਰਾਤੀ ਨੂੰ 11 ਵਜੇ ਇਹ ਚਿਣਕ ਮੁਰੰਮਤ ਕੀਤਾ।
ਰਾਤ ਨੂੰ?
ਰਾਤ ਨੂੰ ਹਟੇ ਅਸੀਂ ਵੀ ਉਹ ਬਾਬੇ ਰੱਖਣੇ ਸੀ ਉੱਪਰ।
ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ ਹੈ,
ਫਿਰ ਉਹ ਬਾਬੇ ਉੱਪਰ ਰੱਖ ਕੇ ਤਾਂ ਅਸੀਂ ਮੱਥਾ ਟੇਕ ਕੇ ਘਰ ਨੂੰ ਆਏ 11 ਵਜੇ।
ਅਰੇ ਕੀ ਬਾਤ ਹੈ, ਕੀ ਬਾਤ।
ਹਾਂਜੀ, ਹਾਂ,
ਨਹੀਂ, ਬਹੁਤ ਵਧੀਆ ਜੀ। ਅੱਛਾ, ਜਿੱਦਾਂ ਹੁਣ ਸੰਗਤ ਜ਼ਿਆਦਾ ਇੱਥੇ ਆਉਂਦੀ ਨਹੀਂ ਨਾ?
ਇੱਥੇ ਮਤਲਬ ਪਹਿਲੇ ਐਸੀ ਚੀਜ਼ ਸੀ ਨਾ ਵੀ ਜੀ ਕਿਸੇ ਨੇ ਭੰਡਾਰਾ ਕਰਨਾ ਹੋਵੇ ਤਾਂ ਚਾਰ ਆਦਮੀ ਬਿਠਾਉਣੇ ਜੱਗਾ ਨਹੀਂ ਸੀ।
ਹਾਂ, ਨਹੀਂ, ਜਿੱਦਾਂ ਲੋਕਲ ਬੰਦਿਆਂ ਨੂੰ ਪਤਾ ਆ, ਲਾਗੇ ਲਾਗੇ ਦਿਆਂ ਨੂੰ, ਦੂਰ ਵਾਲਿਆਂ ਨੂੰ ਨਹੀਂ ਪਤਾ ਹਜੇ ਜ਼ਿਆਦਾ।
ਹਾਂ ਹਾਂ ਹਾਂ, ਨਹੀਂ ਨਹੀਂ ਨਹੀਂ,
ਕਿਸੇ ਨੂੰ ਪੁੱਛੀਏ ਗਹਿਰਾ ਸੇ ਤਾਂ ਨਹੀਂ ਪਤਾ, ਹਨਾ?
ਆਹੋ, ਹਾਂ ਹਾਂ
ਤੇ ਹੁਣ ਜਿਨ੍ਹਾਂ ਨੂੰ ਪਤਾ ਲੱਗਦਾ ਆ, ਉਹ ਹੁਣ ਆਉਣਗੇ ਵੀਡੀਓ ਤੇ।
ਹਾਂ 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 ਹਾਂ
ਤੇ ਤੁਸੀਂ ਆਪਣਾ ਨਾਂ ਦੱਸੋ। ਮੰਦਿਰ ਦੇ ਲਾਗੇ ਬਾਬਿਆਂ ਦਾ, ਬਾਬਾ ਜੀ ਦਾ ਘਰ ਆ, ਤੇ ਇਹਨਾਂ ਨੂੰ ਵੀ ਮਿਲ ਕੇ ਜ਼ਰੂਰ ਜਾਓ।
ਹਾਂ
ਇਹਨਾਂ ਦੇ ਵੀ ਇੱਥੇ ਮੰਦਿਰ ਆ ਤੁਹਾਡੇ ਕੋਲ ਵੀ?
ਹਾਂਜੀ ਹਾਂਜੀ।
ਹਾਂ,
ਇਹਦੇ ਘਰ ਮੰਦਿਰ ਬਣਿਆ ਆ। ਅੱਛਾ ਜੀ।
ਤਾਂ ਇਹ ਤਾਂ ਇੱਥੇ ਬੈਠਿਆ ਇਹ ਨੂੰ ਆਏ।
ਠੀਕ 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 ਠੀਕ।
ਹਾਂਜੀ,
ਤੁਸੀਂ ਆਪਣਾ ਨਾਮ ਬੋਲੋ।
ਮੇਰਾ ਨਾਮ ਦੁਰਗਾ ਰਾਮ ਹੈ ਜੀ।
ਦੁਰਗਾ ਰਾਮ, ਬਹੁਤ ਵਧੀਆ।
ਹਾਂਜੀ
ਅੱਛਾ, ਇਹ ਜਿਹੜੇ ਗਹਿਰੇ ਵਾਲੇ ਬਾਬੇ ਸੀ, ਇਹ ਕੌਣ ਹੋਏ ਆ?
ਹਾਂਜੀ, ਇਹ ਜਿਹੜਾ ਉਹ ਪਾਰ ਦੀ ਉੱਠ ਸਿੱਧੇ ਨਾ, ਇਹ ਲੀਰ ਪੰਗੀਰੀ ਉਹੀ, ਇਹ ਲਹਿੜੀ ਵਾਲਾ ਵੀ, ਇਹ ਵੀ।
ਇਹ ਹੈ ਤਾਂ ਉਹ ਹੀ ਆ।
ਆਹ ਹਾਂ ਹਾਂ ਹਾਂ, ਉਹੀ ਲੀਰ ਪੰਗੀਰੀ ਹੈ ਇਹ।
ਇਹ ਤਾਂ ਮੈਂ ਸੁਣਿਆ ਆ। ਹਾਂਜੀ ਹਾਂਜੀ। ਚਲ ਠੀਕ ਠੀਕ।
ਹਾਂ
ਚਲੋ ਆ ਜਾਓ, ਬੈਠੋ ਵੇ ਬਜ਼ੁਰਗੋ।
ਹਾਂ।
ਵਧੀਆ ਲੱਗਾ ਮਿਲ ਕੇ ਤੁਹਾਨੂੰ ਬਹੁਤ। ਪਿੰਡ ਸਰਨ।
ਸਰ ਹਾਂਜੀ।
ਤੇ ਜਿਹੜੀ ਤੁਸੀਂ ਪਿਛਲੀ ਵੀਡੀਓ ਦੇਖੀ ਆ ਗਹਿਰਾ ਸਿੱਧ, ਤੇ ਉਸ ਤੋਂ ਬਾਅਦ ਹੁਣ ਇੱਥੇ ਇੱਕ ਹੋਰ ਸਥਾਨ ਆ, ਮਾਤਾ ਦਾਨੋ ਦੇਵੀ।
ਮਾਤਾ ਦਾਨੋ ਦੇਵੀ। ਹਾਂਜੀ।
ਓਕੇ, ਤੇ ਮਾਤਾ ਦਾਨੋ ਦੇਵੀ। ਅੱਛਾ ਜੀ, ਠੀਕ ਆ ਜੀ।
ਹਾਂਜੀ।
ਉਹਦੇ ਚ ਇਹ ਹੈ ਵੀ ਇਹ ਜਿਹੜੀ ਹੈ, ਇਹ ਵੈਸੇ ਤੁਸੀਂ ਸਹੀ ਕਹਿੰਦੇ ਨਾ।
ਤੇ ਇੱਥੇ ਸੰਗਤਾਂ ਨੂੰ ਬਹੁਤ ਘੱਟ ਪਤਾ ਮੇਰੇ ਹਿਸਾਬ ਨਾਲ ਇਹਦੇ ਬਾਰੇ ਨਾ ਇੱਥੇ।
ਪੂਰੇ ਲੋਕਲ ਹੈ ਜਿਹੜੀ ਹੈ, ਸੰਗਤਾਂ ਆਉਂਦੀਆਂ ਨਾ ਉਰੇ।
ਹਾਂਜੀ ਹਾਂਜੀ।
ਲੋਕਲ ਹੀ ਨਜ਼ਦੀਕ ਨਜ਼ਦੀਕ ਦੇ ਹੀ ਹੈ।
ਅੱਛਾ ਜੀ, ਅੱਛਾ ਜੀ।
ਬਾਹਰ ਤੇ ਜਿਹੜੀ ਬਾਹਰ ਦੀ ਪਬਲਿਕ ਹੈ, ਉਹ ਨਹੀਂ ਉਰੇ ਆਂਦੀ ਹੈ ਵੀ ਜਿੱਦਾਂ ਨਵਰਾਤਰੇ ਲੱਗਦੇ ਜਾਂ ਚਾਲੇ ਲੱਗਦੇ ਨਾ,
ਹਾਂ। ਜੀ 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 ਜੀ।
ਰੋਡ ਹੀ ਨਹੀਂ ਤਾਂ ਚਾਲੇ ਨੇ ਕਿਆ ਪਤਾ ਲੱਗਣਾ ਕਿਸੇ ਨੂੰ।
ਉਹ ਨਹੀਂ ਆਉਂਦੇ।
ਨਹੀਂ, ਹੁਣ ਆਪਾਂ ਰੋਡ ਦਿਖਾ ਦੇਣਾ, ਹੁਣ ਪਤਾ ਲੱਗ ਜਾਣਾ ਹੈ, ਹੁਣ ਸੰਗਤ ਆਊਗੀ।
ਹਾਂ, ਸ੍ਰਿਸ਼ਟੀ ਤਾਂ ਹੀ ਅੱਗੇ ਤੇ ਅੱਗੇ ਵਧਣੀ ਵੀ ਜਦ ਰੋਡ ਦਾ ਜਾਂ ਕਿਸੇ।
ਖੈਰ ਮੈਨੂੰ ਵੀ ਨਹੀਂ ਪਤਾ ਸੀਗਾ, ਮੈਨੂੰ ਵੀ ਨਹੀਂ ਪਤਾ ਸੀਗਾ ਬਈ ਜਿੱਦਾਂ ਮੈਨੂੰ ਵੀ ਨਹੀਂ ਪਤਾ ਸੀਗਾ ਇਸ ਥਾਂ ਦੇ ਬਾਰੇ।
ਹਾਂ। ਹਾਂਜੀ ਹਾਂਜੀ।
ਤੇ ਬਹੁਤ ਉੱਚੀਆਂ ਨੀਵੀਆਂ ਪਹਾੜੀਆਂ ਚੜ੍ਹ ਕੇ ਤੇ ਉਤਰ ਕੇ ਤਕਰੀਬਨ ਘਰਾਂ ਦੇ ਵਿੱਚ ਦੀ, ਪਹਾੜਾਂ ਦੇ ਵਿੱਚ ਜਿਹੜੇ ਟਾਵੇਂ ਟਾਵੇਂ ਘਰ ਬਣੇ ਹੋਏ ਆ, ਉਹਨਾਂ ਦੇ ਵਿੱਚੋਂ ਦੀ ਹੋ ਕੇ, ਉਹਨਾਂ ਦੀਆਂ ਪੌੜੀਆਂ ਚੜ੍ਹ ਕੇ ਘਰਾਂ ਦੀਆਂ ਤਾਂ ਪਹੁੰਚ ਚੱਲੇ ਆ ਆਪਾਂ ਮਾਤਾ ਦਾਨੋ, ਮਾਤਾ ਦਾਨੋ ਦੇਵੀ ਦੇ ਘਰ ਨਾ ਅੱਜ ਪਹੁੰਚਣ ਲੱਗੇ ਆ।
ਦਾਨੋ ਦੇਵੀ। ਮਾਤਾ ਦੇ। ਹਾਂਜੀ। ਹਾਂਜੀ।
ਤੇ ਰਸਤਾ ਮੇਨ ਇਹ ਹੀ ਆ ਇੱਥੇ ਦਾ?
ਹਾਂਜੀ, ਮੇਨ ਮੇਨ ਮੇਨ
ਹਾਂਜੀ, ਮੈਨੇ ਇਹੀ।
ਆਹ ਰਸਤਾ ਮੇਨ ਆ।
ਹਾਂਜੀ, ਮੇਨ।
ਮਹਾਰਾਜ, ਤਾਂ ਹੀ ਸੰਗਤ ਨਹੀਂ ਫਿਆਰੇ ਵੀ ਗੱਡੀ ਕਿੱਥੇ ਰੁਕਦੀ ਆ?
ਗੱਡੀ ਬਾ ਉੱਥੇ ਮੰਦਰ ਕੋਲ।
ਗੱਡੀ ਉਹ ਰੁਕਣੀ ਹੈ ਜੀ ਉੱਥੇ ਜਾ ਕੇ।
ਆਹ ਹੀ ਰਾਹ ਗੱਡੀ ਜਾਂਦੀ ਆ।
ਹਾਂ, ਆਹੀ ਰਾਹ ਹੈ, ਆਹੀ ਇੱਧਰ।
ਵਾਹ ਜੀ ਵਾਹ, ਆਹ ਰਾਹ ਆ ਜੀ ਗੱਡੀ ਆਉਣ ਨੂੰ। ਤੇ ਗੌਰ ਨਾਲ ਜਰਾ ਦੇਖ ਲਓ, ਵਧੀਆ ਹੋਇਆ ਆਪਾਂ ਗੱਡੀ ਨਹੀਂ ਲੈ ਕੇ ਆਏ,
ਹਾਂ,
ਹਾਂਜੀ ਹਾਂਜੀ।
ਕੋਈ ਗੱਡੀ ਤੁਹਾਨੂੰ ਪਿੱਛੇ ਖੜੀ ਕਰਨੀ ਪੈਣੀ ਸੀਗੀ,
ਪਿੱਛੇ ਕਰਨੀ
ਹਾਂਜੀ ਹਾਂਜੀ।
ਹਨਾ।
ਪੈਣੀ। ਹਾਂਜੀ।
ਤੇ ਅਸੀਂ ਸ਼ਾਰਟਕਟ ਲਿਆ ਅੱਜ। ਤੇ ਪਹਿਲੀ ਵਾਰੀ ਇਹ ਮੁੰਡਾ ਸਾਡਾ ਕਹਿੰਦਾ ਸੀਗਾ, ਕਹਿੰਦਾ ਅੰਸ਼ ਕਹਿੰਦਾ ਹੁੰਦਾ ਬਈ ਇਹਨੇ ਕਹਿਣਾ ਵੀ ਪਹਾੜ ਤੇ ਚੜ੍ਹਨਾ ਆ।
ਤੁਰ ਕੇ ਆ, ਤੁਰ ਕੇ ਜਾਣਾ।
ਆ 2 ਕੁ ਹਫ਼ਤੇ ਹੋ ਗਏ ਨਾ, ਇਹਨੇ ਇਹ ਕਹੀ ਜਾਣਾ ਪਹਾੜ ਤੇ ਚੜ੍ਹਨਾ, ਪਹਾੜ ਤੇ ਚੜ੍ਹਨਾ ਆ।
ਹਾਂਜੀ
ਕਿੱਦਾਂ?
ਇਹ ਪਿੱਪਲ ਹੈ, ਇੱਥੇ ਗਰਾਊਂਡ ਹੈ।
ਅਰੇ ਕੀ ਬਾਤ ਆ, ਅਰੇ ਆਨੰਦ ਆ ਯਾਰ, ਸਵਰਗ 'ਚ ਰਹਿੰਦੇ ਤੁਸੀਂ। ਆ ਜਿਹੜੀਆਂ ਚੀਜ਼ਾਂ ਸਵਰਗ ਨਾਲੋਂ ਘੱਟ ਥੋੜੀ ਆ, ਸ਼ੁੱਧ ਹਵਾ ਮਿਲਦੀ ਤੁਹਾਨੂੰ, ਪਿਓਰ ਪਾਣੀ ਮਿਲਦਾ ਤੁਹਾਨੂੰ ਨਾ।
ਸ਼ੁੱਧ ਸ਼ੁੱਧ ਸ਼ੁੱਧ। ਹਾਂ,
ਸਵੇਰੇ ਉੱਠਦੇ ਆ ਤਾਂ ਜਿਹਦਾ ਜਾਨਵਰਾਂ ਦੀਆਂ ਚਿੜੀਆਂ ਦੀਆਂ ਆਵਾਜ਼ਾਂ ਤੁਹਾਡੇ ਕੰਨਾਂ 'ਚ ਪੈਂਦੀਆਂ ਯਾਰ।
ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਚੀਜ਼ਾਂ ਸ਼ਹਿਰਾਂ 'ਚ ਥੋੜੀ ਮਿਲਦੀਆਂ ਯਾਰ।
ਹਾਂਜੀ ਹਾਂਜੀ।
ਨਹੀਂ ਮਿਲਦੀਆਂ, ਨਹੀਂ ਮਿਲਦੀ।
ਹਾਂਜੀ, ਇਹ ਸਵਰਗ ਆ ਭਾਜੀ।
ਇਹ ਸ਼ਹਿਰਾਂ 'ਚ ਤਾਂ ਲੱਖਾਂ ਰੁਪਏ ਲਾ ਕੇ ਨਹੀਂ ਮਿਲਣੀ ਆ ਇਹ ਚੀਜ਼ਾਂ।
ਉਹ ਭਾਜੀ ਜੋ ਮਰਜ਼ੀ ਕਰ ਲੋ, ਇਹ ਚੀਜ਼ਾਂ ਨਹੀਂ ਲੱਭਣੀਆਂ ਬ੍ਰਦਰ।
ਹਾਂਜੀ, ਉਹੀ ਨਾ।
ਸਹੀ ਗੱਲ ਹੈ।
ਇਹ ਕਿੱਥੇ
ਇਹ ਜਿਹੜੀ ਇਹ ਕੁਦਰਤ ਨੇ ਸਿਰਜਣਾ ਕੀਤੀ ਇੱਥੇ ਕਾਇਨਾਤ ਨੇ, ਇਹ ਨਹੀਂ ਚੀਜ਼ਾਂ ਲੱਭਣੀਆਂ ਨਾ।
ਸ਼ਹਿਰਾਂ 'ਚ ਤਾਂ ਕੋਈ। ਹਾਂਜੀ
ਇਹ ਐਕਚੁਅਲ ਦੇ ਵਿੱਚ ਜਦੋਂ ਤੁਸੀਂ ਇੱਥੇ ਆ ਕੇ ਇਹ ਚੀਜ਼ ਨੂੰ ਅਹਿਸਾਸ ਕਰਦੇ ਨਾ ਇਸ ਚੀਜ਼ ਦਾ,
ਇਹ ਹਵਾ ਜਿਹੜਾ ਹੈ ਨਾ ਭਾਈ।
ਹਾਂਜੀ ਹਾਂਜੀ
ਫਿਰ ਪਤਾ ਲੱਗਦਾ। ਹੁਣ ਆਹ ਪਿੱਪਲ ਆ, ਜਦੋਂ ਅਸੀਂ ਫਿਲਮਾਂ 'ਚ ਦੇਖੀਦਾ,
ਹਾਂਜੀ ਹਾਂਜੀ ਹਾਂਜੀ।
ਹਾਂਜੀ
ਜਿਹੜੀ ਰੀਅਲ ਦੇ ਵਿੱਚ ਜਦੋਂ ਦੇਖਦੇ ਕੁਛ ਅਲੱਗ ਹੀ ਨਜ਼ਾਰਾ ਆਉਂਦਾ।
ਹਾਂਜੀ ਹਾਂਜੀ।
ਪਿੰਡਾਂ 'ਚ ਹੈਗੇ ਆ, ਪਰ ਸ਼ਹਿਰਾਂ 'ਚ ਮੈਨੂੰ ਨਹੀਂ ਲੱਗਦਾ ਦੇਖਣ ਨੂੰ,
ਹਾਂਜੀ।
ਹੁਣ ਜਦੋਂ
ਬਹੁਤ ਘੱਟ ਆ।
ਨਹੀਂ।
ਜਦੋਂ ਅਸੀਂ ਫਿਲਮ 'ਚ ਜਾਂ ਟੈਲੀਵਿਜ਼ਨ 'ਚ ਦੇਖਦੇ ਵੀ ਯਾਰ ਇਹ ਬੂਟਾ ਬਹੁਤ ਅੱਛਾ ਹੈ, ਉਹ ਜਦ ਅਸੀਂ ਕੋਲ ਜਾਂਦੇ ਨਾ, ਫਿਰ ਲੱਗਦਾ ਪਤਾ ਉਹਦਾ ਵੀ ਅੱਛਾ ਕਿੰਨਾ ਹੈ।
ਹਾਂ ਹਾਂ, ਔਰ ਦੇਖੋ ਇਹਨਾਂ ਦੀ ਦੇਣ ਕਿੰਨੀ ਤਕੜੀ ਆ।
ਹਾਂ, ਦਿਖਾਵਾ ਕੁਝ ਹੋਰ ਹੈ।
ਇਹ ਆਕਸੀਜਨ ਛੱਡਦੇ ਆ, ਰਾਈਟ?
ਆਕਸੀਜਨ, ਹਾਂ।
ਇਹ ਜਿੰਨੇ ਇੱਥੇ ਦਰਖਤ ਤੁਸੀਂ ਦੇਖ ਰਹੇ ਆ, ਜਿੰਨੇ ਪੇੜ ਪੌਦੇ ਦੇਖ ਰਹੇ ਆ, ਸਾਰੇ ਆਕਸੀਜਨ ਛੱਡਦੇ ਆ, ਆਕਸੀਜਨ ਦਿੰਦੇ ਆ ਸਾਨੂੰ।
ਕਿੰਨੀ ਵਧੀਆ ਹਵਾ ਹੈ।
ਔਰ ਕਿੰਨੀ ਪਿਆਰੀ ਹਵਾ ਆ ਰਹੀ ਇੱਥੇ ਆ ਕੇ।
ਉੱਪਰ ਨੂੰ ਆਇਓ ਜਰਾ, ਮੰਦਰ ਨੂੰ ਆਇਓ, ਆ ਜਾ।
ਹਾਂਜੀ ਹਾਂਜੀ, ਡੰਗਰ।
ਪਸ਼ੂਆਂ ਨੂੰ ਪਾਉਣ ਲਈ।
ਹਾਂ, ਪਸ਼ੂਆਂ।
ਇਹਦਾ ਸੁੱਕਾ ਨਹੀਂ?
ਸੁਕਾਣਾ ਹੈ ਸਕੋ ਇਹ।
ਇਹ ਫਿਰ ਸੁੱਕਾ ਤਾਂ ਹੈਗਾ, ਇਸ ਤਰ੍ਹਾਂ ਹੀ ਲਾ ਲੈਣਾ ਇਹ ਨਾ।
ਅੱਛਾ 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 ਅੱਛਾ।
ਵੱਢ ਕੇ ਇਸ ਤਰ੍ਹਾਂ ਹੀ।
ਠੀਕ ਹੈ, ਠੀਕ ਹੈ, ਠੀਕ ਹੈ।
ਬਸ ਟੋਕਾ ਕਰਕੇ ਪਾਈ ਜਾਣਾ।
Good good. ਅੱਛਾ, ਚਲੋ ਪਹੁੰਚ ਗਏ ਜੀ ਆਪਾਂ ਸਥਾਨ ਤੇ।
ਹਾਂਜੀ।
ਲਓ ਜੀ, ਤੇ ਪਹੁੰਚ ਚੱਲੇ ਆ ਜੀ ਦਰਬਾਰ ਤੇ। ਤੇ ਕਾਫੀ ਉਚਾਈ ਤੇ ਆ।
ਹਾਂਜੀ ਹਾਂਜੀ।
ਹੈਨਾ? ਤੇ ਇੱਥੋਂ ਮੇਰੇ ਖਿਆਲ ਆ ਭਾਖੜਾ ਬੰਨ ਵੀ, ਭਾਖੜਾ ਡੈਮ ਵੀ ਦੀਦਾ ਪਰਲੇ ਪਾਸੇ।
ਸਭ ਕੁਝ ਦਿਖਣਾ ਜੀ ਤੁਹਾਨੂੰ।
ਹਾਂ ਹਾਂ ਹਾਂ, ਵਾਹ ਜੀ ਵਾਹ, ਕੀ ਬਾਤ ਆ।
बरसात में गिरा है ये दीवार।
ਹਾਂ।
ਇਹ ਬਰਸਾਤ ਨਾਲ ਗਿਰਿਆ ਨੇ, ਪਿੱਛੇ ਲਾਇਆ ਥਾ ਇਹ।
ਅੱਛਾ, ਕੰਧ ਦੀ ਗੱਲ ਕਰਦੇ ਆ?
ਹਾਂਜੀ ਹਾਂਜੀ।
ਹਾਂਜੀ, ਆਹ ਦੀਵਾਰ ਦੀ।
ਅੱਛਾ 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 ਅੱਛਾ। ਉਹ ਇਦਾਂ ਨਾ ਥੱਲੇ ਨੂੰ ਨਿਮਾਣ ਆ, ਉਹ ਇਦਾਂ ਤੁਸੀਂ ਚਿਣਿਆ ਆ, ਉੱਪਰੋਂ ਮਿੱਟੀ ਪੈਂਦੀ ਰਹੀ, ਉਹ ਬਾਹਰ ਨੂੰ ਨਿਕਲ ਗਿਆ।
ਇਹ ਪਾਣੀ ਨਹੀਂ ਗਿਰਿਆ ਇਹ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਲੈਂਟਰ ਦਾ ਪਾਣੀ ਪਿਆ ਨਾ ਇੱਕ ਲਗਾ, ਗਰਾਊਂਡ ਦਾ ਪਾਣੀ ਸਾਰਾ ਇਕੱਠਾ ਹੋ ਕੇ ਇੱਥੇ ਹੋਇਆ।
ਹਾਂ, ਉਹ ਵੀ ਸ਼ੇਰਾ, ਤੈਨੂੰ ਠੰਡ ਨਹੀਂ ਲੱਗਦੀ? ਵਾਹ ਜੀ।
ਜੁੱਤੀਆਂ ਖੋਲ ਲਓ ਇੱਥੇ ਕੀ।
ਲਾ ਜੀ, ਬਿਲਕੁਲ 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 ਮਹਾਰਾਜ। ਹਾਂਜੀ, ਤੇ ਲਓ ਜੀ ਪਹੁੰਚ ਗਏ ਮਾਤਾ ਦੇ ਦਰਬਾਰ ਤੇ, ਤੇ ਪਹਿਲਾਂ ਕਰਾਉਂਦੇ ਆ ਦਰਸ਼ਨ ਮੇਲੇ। ਤੇ ਇਹ ਅੰਕਲ ਜੀ ਇਸੇ ਪਿੰਡ ਦਾ, ਮੈਨੂੰ ਨਾਂ ਭੁੱਲ ਜਾਂਦਾ ਤੁਹਾਡੇ ਦਾ ਪਹਿਲਾਂ ਤਾਂ।
ਸਾਨੂੰ।
ਸਰਨ। ਬਹੁਤ ਪਿਆਰਾ ਤੁਹਾਡਾ ਇੱਥੇ ਦਾ ਜਿਹੜਾ ਵਾਤਾਵਰਨ ਆ ਨਾ, ਹਵਾ ਬਹੁਤ ਪਿਓਰ ਆ।
ਚਲੋ ਬਹੁਤ
ਪਹਿਲੀ ਗੱਲ ਤਾਂ ਪਿੱਛੇ ਵੀ ਗੱਲ ਕਰਦਾ ਸੀ। ਤੇ ਬਜ਼ੁਰਗੋ ਆ ਜਾਓ, ਪਹਿਲਾਂ ਉਧਰ ਮੰਦਿਰ ਦੂਜਾ ਵੀ ਦਿਖਾ ਦਈਏ ਸ਼ਿਵ ਜੀ ਮਹਾਰਾਜ ਦਾ।
ਹੋਰ ਹੋਰ ਹੋਰ, ਚਲੋ ਜੀ,
ਹਾਂਜੀ
ਜਦ ਆਏ ਤਾਂ ਦਿਖਾਣ।
ਬਿਲਕੁਲ ਜੀ ਬਿਲਕੁਲ, ਇਹ ਸਬੱਬ ਬਣਦਾ।
ਲਾਈਟ ਬਾਲ
ਹਾਂਜੀ ਹਾਂਜੀ ਹਾਂਜੀ।
ਲਾਈਟ ਬੰਦ ਨਹੀਂ ਜਾਂਦਾ।
ਯਾਰ ਕੀ ਬਾਤ ਹੈ, ਕੀ ਬਾਤ ਹੈ, ਵਾਹ ਜੀ ਵਾਹ। ਤੇ ਹਾਂਜੀ, ਕੀ ਨਾਮ ਆ ਅੰਕਲ ਜੀ ਆਪਣਾ?
ਮੇਰਾ ਨਾਮ ਪ੍ਰੇਮ ਸਿੰਘ।
ਹਾਂਜੀ?
ਪ੍ਰੇਮ ਸਿੰਘ।
ਪ੍ਰੇਮ ਸਿੰਘ, ਕੀ ਬਾਤ ਹੈ, ਬਹੁਤ ਵਧੀਆ ਜੀ। ਤੇ ਇੱਥੇ ਦੇ ਇਤਿਹਾਸ ਬਾਰੇ ਜੋ ਸੁਣਿਆ ਵੱਡਿਆਂ ਤੋਂ?
ਉਹ ਅਸੀਂ ਤੁਹਾਨੂੰ ਦੱਸਿਆ।
ਇਹ ਦਰਬਾਰ ਆਪਾਂ ਮੰਦਿਰ ਤੇ ਮੱਥਾ ਟੇਕਿਆ ਇੱਧਰ।
ਹਾਂ ਹਾਂ, ਇਹ ਦੱਸਦੇ ਉਹੀ ਹੈ।
ਹਾਂਜੀ ਹਾਂਜੀ। ਅੱਛਾ ਜੀ।
ਹੁਣ ਇਹ ਸਾਨੂੰ ਵੀ ਇਤਨੀ ਨੌਲੇਜ ਹੈ ਨਹੀਂ ਵੀ ਹੈ ਵਾਕਿਆ ਨਹੀਂ ਹੈ ਬਈ, ਇਸ ਬਾਰੇ ਅਸੀਂ ਨਹੀਂ ਕਹਿ ਸਕਦੇ।
ਹਾਂ, ਦੇਖਿਆ ਸੁਣਿਆ ਆ ਆਪਣੇ ਵੱਡਿਆਂ ਤੋਂ, ਵੱਡਿਆਂ ਤੋਂ ਸੁਣਿਆ ਆ।
ਸੁਣਿਆ ਜ਼ਰੂਰ, ਸੁਣਿਆ ਵੱਡੇ ਹਾਂ ਬੜਿਆ।
ਤੇ ਵੱਡਿਆਂ ਤੋਂ ਕੀ ਸੁਣਿਆ ਉਹੀ ਦੱਸ ਦਿਓ।
ਬਸ ਇਹੀ ਵੀ ਮਾਤਾ ਦੀ ਉੱਥੇ ਦੀ ਵੀ ਆਈ ਇੱਥੇ ਬਸੀ ਏ।
ਅੱਛਾ ਜੀ।
ਹੁਣ ਅੱਗੇ ਰੱਬ ਜਾਣੇ ਭਾਈ, ਇਸ ਗੱਲ ਨੂੰ ਅਸੀਂ ਵੀ ਨਹੀਂ ਕਹਿ ਸਕਦੇ।
ਦੇਖੋ ਇਦਾਂ ਹੁੰਦੀ ਆ, ਜੋ ਕੋਈ ਵੀ ਜਗ੍ਹਾ ਹੁੰਦੀ ਹੈ ਤੇ ਇਦਾਂ ਗਾਂਹ ਤੋਂ ਗਾਂਹ ਜਨਰੇਸ਼ਨ ਤੋਂ ਜਨਰੇਸ਼ਨ ਪਾਸ ਹੁੰਦੀ ਆਉਂਦੀ ਹੈ ਨਾ। ਠੀਕ ਆ, ਬਹੁਤ ਵਧੀਆ। ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬੜੀ ਕਿਰਪਾ ਰਾ।
ਦੇਖੋ ਜਿੱਥੇ ਉਹਦਾ ਨਾਂ ਆ ਰੱਬ ਦਾ, ਉਹਨਾਂ ਦੇ ਬਣਾਏ ਹੋਏ ਜਿਹੜੇ ਕਹਿ ਲਓ ਉਹਨਾਂ ਦੇ ਸੇਵਕ ਹੀ ਹੁੰਦੇ ਆ, ਹਨਾ, ਭਗਤ ਹੁੰਦੇ ਆ।
ਹੋਰ ਹੋਰ
ਤੇ ਜੇ ਕੋਈ ਇੱਥੇ ਸੰਗਤ ਆਉਂਦੀ ਆ ਦਰਸ਼ਨ ਮੇਲੇ ਕਰਨ ਤਾਂ ਉਹਨਾਂ ਦੀਆਂ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਹੋਣੀਆਂ।
ਚਲੋ ਹੁੰਦੀਆਂ ਤਾਂ ਹੀ ਆਂਦੇ ਨੇ, ਕਾਹਨੂੰ ਆਉਣਗੇ?
ਹਾਂ, ਉਹੀ ਤਾਂ ਕਹਿੰਦਾ ਪਿਆ, ਉਹਨਾਂ ਬਾਰੇ ਚੀਜ਼ਾਂ ਬਾਰੇ ਤੁਹਾਨੂੰ ਪੁੱਛਣਾ।
ਆਂਦੇ, ਐਸੀ ਗੱਲ ਨਹੀਂ ਹੈ।
ਹਾਂ।
ਹਰ ਅਸ਼ਟਮੀ ਨੂੰ ਇੱਥੇ ਭੰਡਾਰਾ ਕਰੀਂਦਾ।
ਅੱਛਾ।
ਹਰ ਅਸ਼ਟਮੀ ਨੂੰ ਭੰਡਾਰਾ ਕਰੀਂਦਾ ਇੱਥੇ, ਸ਼ਿਵਰਾਤਰੀ ਨੂੰ ਭੰਡਾਰਾ ਕਰੀਂਦਾ।
ਅੱਛਾ ਜੀ।
ਕਰਦੀ ਸਾਡੀ ਕਮੇਟੀ ਹੈ।
ਅੱਛਾ ਜੀ।
ਹਾਂ ਜੀ।
ਠੀਕ ਹੈ ਜੀ।
ਤਾਂ ਇਹ ਨਹੀਂ ਹੈ ਵੀ ਅਸੀਂ ਕਰਦੇ ਨਹੀਂ ਹੈ, ਕਰਦੇ ਜਿੰਨਾ ਕੁ ਸਾਡੇ ਸਰਦਾ ਉਨਾ ਕੁ ਅਸੀਂ ਕਰੀ ਜਾਂਦੇ।
ਅੱਛਾ, ਇੱਥੇ ਦਾ ਜਿਹੜਾ ਨਾ ਆ ਇੱਧਰਲਾ ਪਾਸਾ ਆ, ਬਹੁਤ ਵਧੀਆ ਆ।
ਹਾਂ
ਆ ਡੈਮ ਦੀ ਦਾ ਇੱਧਰਲੇ ਪਾਸਿਓਂ
ਹਾਂ, ਇਹ ਡੈਮ ਹੀ ਹੈ।
ਥੱਲੇ ਪਰਲੇ ਪਾਸੇ ਡੈਮ ਆ ਨਾ, ਤੇ ਲਹਿੜੀ ਸਿੱਧ ਇੱਧਰ ਆ ਜਾਂਦਾ।
ਹਾਂ, ਉਹ ਸਾਹਮਣੇ ਅੱਗੇ ਉਹ ਟਿੱਬੀ ਜਿਹੜੀ ਦੀ ਥੋੜੀ ਜਿਹੀ, ਇਹ ਲਹਿੜੀ ਦੀ ਸਿੱਧੀ ਹੇਠਲੇ ਉੱਪਰਲੇ ਪਾਸੇ ਦੀ ਹੈ, ਹੇਠੀਆਂ ਸਿੱਧ ਹੈ ਉਰੇ ਸਾਨੂੰ।
ਉਹ ਉੱਪ, ਹਾਂ ਹਾਂ, ਠੀਕ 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 ਠੀਕ। ਤੇ ਚਲੋ ਬਹੁਤ ਪਿਆਰਾ ਜੀ, ਬਹੁਤ ਵਧੀਆ ਦੱਸਿਆ ਤੁਸੀਂ, ਜਿੰਨਾ ਵੀ ਤੁਹਾਨੂੰ ਜਾਣਕਾਰੀ ਸੀਗੀ ਤੁਸੀਂ ਦੇ ਦਿੱਤੀ ਆ।
ਜਿੰਨਾ ਕੁ ਸਾਨੂੰ ਪਤਾ ਆ ਉਹੀ ਦੱਸ ਸਕਦੇ।
ਤੇ ਮਾਤਾ ਦਾ ਕੀ ਨਾਂ ਹੈ ਇਹਨਾਂ ਦਾ?
ਦਾਨੋ ਦੇਵੀ।
ਦਾਨੋ ਦੇਵੀ। ਠੀਕ ਆ, ਬਹੁਤ ਵਧੀਆ ਅੰਕਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੀਰੇ ਕਿੱਦਾਂ, ਤੁਸੀਂ ਵੀ ਦੱਸ ਦਿਓ ਕੁਛ ਮਾਤਾ ਬਾਰੇ ਜੋ ਸੁਣਿਆ।
ਸਾਨੂੰ ਇਹਨਾਂ ਨੂੰ।
ਠੀਕ ਠਾਕ ਹੈ।
ਆ ਕਿੱਦਾਂ ਸ਼ੇਰਾ? ਚਲੋ ਵਧੀਆ।